Waheguru ji ਕਾ Khalsa, waheguru ਜੀ ਕੀ ਫਤਿਹ।
ਮਿਹਰ ਤੇ ਸ਼ੁਕਰ। ਜੋ ਕੁਝ ਪ੍ਰਾਪਤ ਹੋਇਆ ਹੈ ਮਿਹਰ ਹੈ। ਇਸ ਮਿਹਰ ਨੂੰ ਪਚਾਉਣ ਦਾ ਦਾਰੂ ਸ਼ੁਕਰ ਹੈ। ਅਸੀਂ ਕਿਸੇ ਯੋਗ ਨਹੀਂ, ਦਾਤਾ ਮਿਹਰ ਕਰਕੇ ਸਾਨੂੰ ਪ੍ਰਤਪਾਲਦਾ ਹੈ। ਇਸ ਭਾਵ ਵਿੱਚ ਰਿਹਾ ਕਰੋ। ਜਦੋਂ ਕੁਛ ਸੁੱਖ ਮਿਲਣ ਲੱਗੇ ਸਦਾ ਮਿਹਰ ਸਮਝੋ। ਜਦੋਂ ਕੁਛ ਵਿਭੂਤੀ ਦੀ ਸ਼ਕਲ ਦਾ ਦਿਸ ਪਵੇ ਜਾਂ ਕੁਛ ਹੋ ਆਵੇ ਤਾਂ ਉਸ ਨੂੰ ਜਰੋ। ਪਾ ਕੇ ਜਰਨਾ ਇਸ ਰਾਹੇ ਤੁਰਨ ਦਾ ਭਾਰੀ ਨੇਮ ਹੈ। ਕੁਛ ਹੋ ਆਉਣਾ ਇਸ ਨਾਲੋਂ ਹਿਰਦੇ ਦੀ ਠੰਡ ਵੱਡੀ ਚੀਜ਼ ਹੈ। ਠੰਡ ਤੇ ਸੁਖ ਰਸ ਜੋ ਪ੍ਰਾਪਤ ਹੁੰਦੇ ਹਨ ਉਹ ਸਦਾ ਜਰਨੇ ਹੀ ਬਣਦੇ ਹਨ। ਹੁਕਮ ਹੈ, ਜਿਸਨੂੰ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ। ਇਸ ਦਾ ਫਲ ਹੁੰਦਾ ਹੈ ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਣੇ। ਗੁਰੂ ਅੰਗ ਸੰਗ ਰਹੇ, ਸੁਖੀ ਰਖੇ। ਮਿਹਰ ਦਾ ਅਹਿਸਾਸ, ਸ਼ੁਕਰ ਦਾ ਭਾਵ ਪਾ ਕੇ ਜਰਨ ਦਾ ਦਾਨ ਬਖਸ਼ੇ। Waheguru ਜੀ ਕਾ Khalsa, waheguru ਜੀ ਕੀ ਫਤਿਹ।